ਅ, ਦੋਸਤੋ ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ। ਅੱਜ ਅਸੀਂ ਗੱਲ ਕਰਾਂਗੇ ਇਨਵੈਸਟਮੈਂਟ ਦੀ। ਸਾਡੇ ਕੋਲੇ ਬਹੁਤ ਪੁਰਾਣੇ ਅਜਿਹੇ ਪਲਾਨ ਹੁੰਦੇ ਨੇ ਜਿਨ੍ਹਾਂ ਨੂੰ ਅਕਸਰ ਹੀ ਅਸੀਂ ਭੁੱਲ ਜਾਂਦੇ ਹਾਂ, ਜਾਂ ਉਹਨਾਂ ਦੇ ਵਿੱਚ ਜਦੋਂ ਰੇਟ ਆਫ ਇੰਟਰਸਟ ਜਿਹੜਾ ਹੁੰਦਾ ਹੈ ਉਸ ਦੇ ਵਿੱਚ ਉਤਾਰ ਚੜ੍ਹਾਅ ਆਉਂਦਾ ਹੈ ਤਾਂ ਅਸੀਂ ਨਵੀਆਂ ਸਕੀਮਾਂ ਵੱਲ ਹੋ ਜਾਂਦੇ ਹਾਂ। ਪ੍ਰਾਈਵੇਟ ਜਿਹੜੇ ਬੈਂਕ ਨੇ ਜਾਂ ਪ੍ਰਾਈਵੇਟ ਜਿਹੜੀਆਂ ਅਜਿਹੀਆਂ ਫਾਈਨੈਂਸ਼ੀਅਲ ਕੰਪਨੀਆਂ ਨੇ, ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਵੀ ਸਾਨੂੰ ਬਹੁਤ ਤਰ੍ਹਾਂ ਦੇ ਅਜਿਹੇ ਅ, ਦਿਲ ਲੁਭਾਊ ਆਫਰ ਦਿੰਦੀਆਂ ਨੇ ਕਿ ਅਸੀਂ ਸਰਕਾਰੀ ਜਿਹੜੇ ਪਲਾਨ ਹੁੰਦੇ ਨੇ ਉਹਨਾਂ ਨੂੰ ਭੁੱਲ ਜਾਂਦੇ ਹਾਂ। ਪਰ ਅੱਜ ਉਹੀ ਸਰਕਾਰੀ ਪਲਾਨ ਜਿਹੜੇ ਕਿ ਅ, ਸਕੀਮਾਂ ਜਿਹੜੀਆਂ ਕਿ ਬੈਂਕਾਂ ਦੇ ਵਿੱਚ ਚੱਲਦੀਆਂ ਨੇ, ਇਨਵੈਸਟਮੈਂਟ ਦੀਆਂ ਜੋ ਸਕੀਮਾਂ ਹੁਣ ਪੋਸਟ ਆਫਿਸ ਦੇ ਵਿੱਚ, ਸਰਕਾਰੀ ਡਾਕਖਾਨਿਆਂ ਦੇ ਵਿੱਚ ਚੱਲਦੀਆਂ, ਅੱਜ ਉਹਨਾਂ ਦਾ ਜ਼ਿਕਰ ਕਰਾਂਗੇ। ਅ, ਤੁਹਾਨੂੰ ਅ, ਇਹਨਾਂ ਬਾਰੇ ਪਤਾ ਵੀ ਹੋਵੇਗਾ, ਪਰ ਇੱਕ ਰਿਮਾਈਂਡਰ ਜਿਹੜਾ ਹੈ ਉਹ ਤੁਹਾਨੂੰ ਜ਼ਰੂਰ ਦੇਵਾਂਗੇ ਤੇ ਅਸੀਂ ਕੰਪੇਅਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਵਿਆਜ ਦਰਾਂ ਬੈਂਕਾਂ ਦੇ ਵਿੱਚ ਤੇ ਡਾਕਖਾਨਿਆਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਨੇ। ਸੋ ਇਹ ਸਾਰੀ ਜਾਣਕਾਰੀ ਅੱਜ ਸਾਨੂੰ ਦੇਣਗੇ ਬਠਿੰਡਾ ਦੇ ਹੈੱਡ ਪੋਸਟ ਆਫਿਸ ਦੇ ਪੋਸਟ ਮਾਸਟਰ ਸ਼੍ਰੀ ਅ, ਰਾਜਕੁਮਾਰ ਜੀ। ਅ, ਰਾਜਕੁਮਾਰ ਜੀ ਸਾਡੇ ਨਾਲ ਨੇ। ਰਾਜਕੁਮਾਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਵੀਡੀਓ 'ਚ।
ਨਮਸਕਾਰ।
ਅ, ਰਾਜਕੁਮਾਰ ਜੀ, ਅਸੀਂ ਗੱਲ ਕਰ ਰਹੇ ਹਾਂ ਇਨਵੈਸਟਮੈਂਟ ਦੀ, ਤਾਂ ਅ, ਡਾਕਖਾਨੇ ਦੇ ਵਿੱਚ ਇਨਵੈਸਟਮੈਂਟ ਕਰਨਾ ਅ, ਬੈਂਕ ਨਾਲੋਂ ਅ, ਕਿੰਨਾ ਕੁ ਠੀਕ ਰਹਿੰਦਾ ਹੈ? ਕਿਉਂਕਿ ਜਦੋਂ ਇਨਵੈਸਟਮੈਂਟ ਦੀ ਜਾਂ ਪਹਿਲੇ ਪਹਿਲ ਜਦੋਂ ਖਾਤਾ ਖੁਲਾਉਣ ਦੀ ਗੱਲ ਆਉਂਦੀ ਹੈ, ਅਸੀਂ ਸੋਚਦੇ ਹਾਂ ਵੀ ਬੈਂਕ ਦੇ ਵਿੱਚ ਹੀ ਖਾਤਾ ਖੁਲਾਇਆ ਜਾਵੇਗਾ। ਬੜੇ ਲੋਕ ਇਸ ਗੱਲ ਤੋਂ ਬੇਧਿਆਨੇ ਹੁੰਦੇ ਆ ਵੀ ਖਾਤਾ ਜਿਹੜਾ ਹੈ ਤੁਹਾਡਾ ਸੇਵਿੰਗ ਅਕਾਊਂਟ ਪੋਸਟ ਆਫਿਸ ਦੇ ਵਿੱਚ, ਡਾਕਖਾਨੇ ਦੇ ਵਿੱਚ ਵੀ ਖੁੱਲ ਸਕਦਾ ਹੈ, ਪਰ ਉਸ ਦੇ ਉੱਤੇ ਵਿਆਜ ਸਾਨੂੰ ਕਿੰਨਾ ਮਿਲੇਗਾ?
ਸਰ ਨਮਸਕਾਰ ਦੁਬਾਰਾ ਤੋਂ। ਮੈਂ ਇਸ ਬਾਰੇ ਜਿਹੜੀ ਪੋਸਟ ਆਫਿਸ ਦੀ schemes ਹੈ, ਪੋਸਟ ਆਫਿਸ schemes ਹੈ ਜੋ ਸਾਡੇ ਇੱਕ ਜਨਰਲ ਪਬਲਿਕ ਵਾਸਤੇ ਇੱਕ ਅਵੇਅਰਨੈਸ ਦੀ ਤਰ੍ਹਾਂ ਯੂਜ਼ ਕਰਤੀ ਜਾਂਦੀਆਂ ਹਨ, ਜਿਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਇੱਕ ਖਾਤਾ ਆਉਂਦਾ ਹੈ ਜਮ੍ਹਾਂ ਖਾਤਾ, ਜਿਹਦੇ ਵਿੱਚ ਭਾਰਤ ਸਰਕਾਰ ਵੱਲੋਂ ਚਾਰ ਪਰਸੈਂਟ ਵਿਆਜ ਹੁੰਦਾ ਹੈ, ਜਿਹਦੇ ਵਿੱਚ ਜਿਹੜਾ ਜਮ੍ਹਾਂ ਖਾਤਾ ਹੈ ਕਦੇ ਵੀ ਕਢਾ ਸਕਦਾ ਹੈ, ਕਦੇ ਵੀ ਉਸ ਅਮਾਉਂਟ ਨੂੰ ਆਪਣੀ ਲੋੜ ਅਨੁਸਾਰ ਜਮ੍ਹਾਂ ਕਰਵਾ ਕੇ ਅਮਾਉਂਟ ਨੂੰ ਵੱਧ ਕਰ ਸਕਦਾ, ਘੱਟ ਸਕਦਾ।
ਜੀ। ਜੀ। ਜੀ।
ਹਰ ਸਾਲ ਜੋ ਸਾਲ ਪੂਰਾ ਹੋ ਜਾਂਦਾ ਉਹਦੇ ਵਿੱਚ ਚਾਰ ਪਰਸੈਂਟ ਉਸ ਵਿਆਜ ਨਾਲ ਉਸ ਉਸ ਖਾਤੇ ਦੇ ਵਿੱਚ ਜੁੜ ਜਾਂਦਾ ਹੈ ਇਕੱਤੀ ਮਾਰਚ ਤੋਂ ਬਾਅਦ ਇੱਕ ਅਪ੍ਰੈਲ ਨੂੰ।
ਹੂੰ ਜੀ।
ਤੇ ਉਹ ਸਕੀਮ ਹੈ ਕੀ ਹੈ, ਪਬਲਿਕ ਨੂੰ, ਕਿਸੇ ਵੀ ਲੋੜਵੰਦ ਨੂੰ ਆਪਣੇ ਤੁਸੀਂ ਇਹ ਕਹਿ ਸਕਦੇ ਹੋ ਵੀ ਜਦੋਂ ਜ਼ਰੂਰਤ ਹੈ ਕਢਾਵੇ, ਜਦੋਂ ਜ਼ਰੂਰਤ ਹੈ ਉਸ ਵਿੱਚ ਜਮ੍ਹਾਂ ਕਰ ਲਵੇ, ਤਾਂ ਜੋ ਉਸ ਨੂੰ ਉਸ ਦੀ ਇੱਕ ਅਮਾਉਂਟ ਦੀ ਫਲੈਕਸੀਬਿਲਿਟੀ ਬਣੀ ਰਵੇ, ਤਾਂ ਉਸ ਨੂੰ ਆਪਣੀ ਜ਼ਰੂਰਤ ਅਨੁਸਾਰ ਪੈਸੇ ਕਦੇ ਲੋੜ ਪਈ ਤਾਂ ਅੱਜ ਉਸਨੇ ਕਢਾ ਲਏ, ਕੱਲ੍ਹ ਉਹ ਉਸਨੂੰ ਜ਼ਰੂਰਤ ਨਹੀਂ ਹੈ ਤਾਂ ਉਸਨੂੰ ਆ ਕੇ ਜਮ੍ਹਾਂ ਕਰ ਦੇ, ਉਸ ਨਾਲ ਪੋਸਟ ਆਫਿਸ ਨਾਲ ਜੁੜੀ ਰਵੇ।
ਜੀ। ਹੂੰ ਹੂੰ
ਤੇ ਇਸ ਅਕਾਊਂਟ 'ਚ ਹੁਣ ਸਰਕਾਰ ਇਹ ਕਹਿ ਰਹੀ ਹੈ ਵੀ ਏਟੀਐਮਸ ਵੀ ਹੈ, ਆਨਲਾਈਨ ਬੈਂਕਿੰਗਸ ਵੀ ਹੈ। ਇਹਦਾ ਮੇਨ ਅਟਰੈਕਸ਼ਨ ਇਹੀ ਹੈ ਵੀ ਪਬਲਿਕ ਜਿਹੜੇ ਬੈਂਕਿੰਗ ਸੈਕਟਰ ਤੋਂ ਪੋਸਟ ਆਫਿਸ ਸੈਕਟਰ ਨਾਲ ਜੁੜੇ ਰਹਿਣ, ਵੀ ਉਹ ਜਿਹੜੀ ਇੱਕ ਸਕੀਮ ਹੈ, ਤੁਹਾਨੂੰ ਇਸ ਬਾਰੇ ਹੋਰ ਥੋੜ੍ਹਾ ਜਾਣਨਾ ਪਾਵਾਂਗਾ ਵੀ ਜਿਹੜਾ ਦੋ ਪਰਸੈਂਟ ਵਿਆਜ ਬੈਂਕਿੰਗ ਸੈਕਟਰ ਲਗਭਗ ਦੋ ਜਾਂ ਢਾਈ ਪਰਸੈਂਟ ਹੀ ਦਿੰਦਾ, ਪੋਸਟ ਆਫਿਸ ਇੱਕ ਚਾਰ ਪਰਸੈਂਟ ਵਿਆਜ, ਜਿਹੜਾ ਕਿ ਇੱਕ ਚਾਰ ਪਰਸੈਂਟ ਵਿਆਜ ਨਾਰਮਲ ਸਕੀਮਾਂ 'ਚ ਵੀ ਹੁੰਦਾ, ਲੇਕਿਨ ਪੋਸਟ ਆਫਿਸ ਇੱਕ ਆਪਣੇ ਜਮ੍ਹਾਂ ਖਾਤੇ 'ਚ ਹੀ ਚਾਰ ਪਰਸੈਂਟ ਵਿਆਜ ਦਿੰਦਾ।
ਜੀ। ਹੂੰ। ਜੀ।
ਪੁਰਾਣਾ ਖਾਤਾ ਆਰ ਡੀ ਖਾਤਾ, ਜਿਵੇਂ ਆਰ ਡੀ ਖਾਤਾ ਜਿਹਨੂੰ ਜਮ੍ਹਾਂਬੰਦੀ ਖਾਤਾ ਕਹਿ ਸਕਦੇ ਹਾਂ ਆਪਾਂ, ਜਮ੍ਹਾਂ ਕਰਤਾ ਆਪਣੀ ਇੱਕ ਲਿਮਟ ਬਣਾ ਸਕਦਾ ਜਿਹਦੇ ਵਿੱਚ ਉਹ ਲਿਮਟ ਆਪਣੀ ਜ਼ਰੂਰਤ ਦੇ ਅਨੁਸਾਰ, ਜਿਵੇਂ ਮੰਨ ਲਓ ਉਸ ਨੂੰ ਪੰਜ ਸੌ ਰੁਪਏ ਮਹੀਨਾ ਜਾਂ ਹਜ਼ਾਰ ਰੁਪਏ ਮਹੀਨਾ ਲਗਾ ਕੇ ਸ਼ੁਰੂ ਕਰ ਸਕਦਾ।
ਹੂੰ। ਠੀਕ ਹੈ ਜੀ। ਹੂੰ।
ਉਹਦੇ ਵਿੱਚ ਉਸ ਨੂੰ ਛੇ ਪੁਆਇੰਟ ਸੱਤ ਵਿਆਜ, ਪੰਜ ਸਾਲਾਂ ਦਾ ਇਹ ਖਾਤਾ ਹੁੰਦਾ ਜੀ।
ਜੀ।
ਜੇ ਬੰਦਾ ਹਜ਼ਾਰ ਰੁਪਇਆ ਲਗਭਗ ਆਪਾਂ ਉਦਾਹਰਨ ਤੌਰ ਤੇ ਲੈ ਲਈਏ ਤੇ ਹਜ਼ਾਰ ਰੁਪਇਆ ਮਹੀਨਾ ਉਹ ਸ਼ੁਰੂ ਕਰਦਾ, ਹਜ਼ਾਰ ਰੁਪਇਆ ਮਹੀਨੇ ਦੇ ਨਾਲ ਉਹ ਆਪਣੇ ਕੋਲੇ ਪੰਜ ਸਾਲ ਜਮ੍ਹਾਂ ਕਰਵਾ ਕੇ ਸੱਠ ਹਜ਼ਾਰ ਰੁਪਏ ਜਮ੍ਹਾਂ ਹੋ ਜਾਏਗਾ, ਤਾਂ ਉਹਦਾ ਉਹਦਾ ਛੇ ਪਰਸੈਂਟ ਵਿਆਜ ਨਾਲ ਉਹਨੂੰ ਸਰਕਾਰ ਪੈਸਾ ਮੋੜੇਗੀ।
ਹੂੰ। ਜੀ।
ਫਿਰ ਆ ਜਾਂਦਾ ਜੀ ਸਾਡਾ ਨਵਾਂ ਖਾਤਾ ਇੱਕ ਹੋਰ। ਫਿਰ ਆ ਜਾਂਦਾ ਸਾਡਾ ਖਾਤਾ ਜੀ ਮਾਸਿਕ ਵਿਆਜ ਸਕੀਮ।
ਹੂੰ।
ਇਹਦੇ ਵਿੱਚ ਇਦਾਂ ਹੁੰਦਾ ਜੀ, ਕਸਟਮਰ ਕੋਲੇ ਕਈ ਵਾਰ ਜਾਂ ਡਿਪੋਜ਼ਿਟਰ ਕੋਲੇ ਕਈ ਵਾਰ ਕੋਈ ਅਮਾਉਂਟ, ਇੱਕ ਹੈਂਡੀ ਅਮਾਉਂਟ ਹੁੰਦੀ ਹੈ, ਜਿਸ ਨਾਲ ਉਸ ਉਸ ਹੈਂਡੀ ਅਮਾਉਂਟ ਨੂੰ ਆਪਣੇ ਵਿਆਜ ਦੇ ਤੌਰ ਤੇ ਲਿਆ ਸਕਦਾ। ਉਸ ਨੂੰ ਕੀ ਹੈ, ਉਸ ਵਿਆਜ ਜਿਹੜਾ ਵਿਆਜ ਉਹਨੂੰ ਹਰ ਮਹੀਨੇ ਪੰਜ ਸਾਲ ਮਿਲਦਾ ਰਹੇਗਾ।
ਜੀ। ਹੂੰ।
ਉਹਦੇ ਵਿੱਚ ਸਰਕਾਰ ਨੇ ਹੁਣ ਲਿਮਟ ਪੰਦਰਾਂ ਲੱਖ ਕਰਤੀ ਹੈ ਜੀ। ਪਹਿਲਾਂ ਨੌਂ ਲੱਖ ਹੁੰਦੀ ਸੀ ਤੇ ਹੁਣ ਉਸ ਨੂੰ ਪੰਦਰਾਂ ਲੱਖ ਕਰਤਾ, ਵੀ ਬੰਦਾ ਆਪਣੀ ਪੰਦਰਾਂ ਲੱਖ ਦੀ ਲਿਮਟ ਨੂੰ ਵਿਆਜ ਨਾਲ ਹਰ ਮਹੀਨੇ ਕਢਾਉਂਦਾ ਰਹੇਗਾ।
ਜੀ।
ਪੰਦਰਾਂ ਲੱਖ ਉਹਦਾ ਮੂਲ ਜਮ੍ਹਾਂ ਹੋ ਗਿਆ ਤੇ ਵਿਆਜ ਉਹਨੂੰ ਹਰ ਸਾਲ ਮਿਲਦਾ ਰਹੇਗਾ।
ਹੂੰ। ਜੀ।
ਇੱਕ ਬੇਸਿਕ ਸਕੀਮ ਜਿਹੜੀ ਭਾਰਤ ਸਰਕਾਰ ਵੱਲੋਂ ਹੈ, ਸੁਕੰਨਿਆ ਸਮਰਿੱਧੀ ਅਕਾਊਂਟ।
ਜੀ।
ਇਹ ਇੱਕ ਸਪੈਸ਼ਲ ਬੱਚਿਆਂ ਵਾਸਤੇ ਭਾਰਤ ਸਰਕਾਰ ਦਾ ਇਨੀਸ਼ੀਏਟਿਵ ਹੈ, ਜਿਹਦੇ ਵਿੱਚ ਜ਼ੀਰੋ ਤੋਂ ਦਸ ਸਾਲ ਦੇ ਬੱਚਿਆਂ ਦਾ, ਕੁੜੀਆਂ ਦਾ ਖਾਤਾ ਖੁੱਲ੍ਹਦਾ ਜੀ। ਉਹਦੇ ਵਿੱਚ ਵਿਆਜ ਅੱਠ ਪੁਆਇੰਟ ਦੋ ਵਿਆਜ ਹੁੰਦਾ ਹੈ।
ਠੀਕ ਹੈ ਜੀ।
ਅੱਠ ਪੁਆਇੰਟ ਦੋ ਵਿਆਜ ਨਾਲ ਬੱਚੇ ਦਾ ਜਿੰਨੀ ਵੀ ਅਮਾਉਂਟ ਇੱਕ ਸਾਲ 'ਚ ਜਮ੍ਹਾਂ ਹੋ ਗਈ, ਅਗਲੇ ਸਾਲ ਉਸ ਅੱਠ ਪੁਆਇੰਟ ਦੋ ਦੇ ਹਿਸਾਬ ਨਾਲ ਵਿਆਜ ਲੱਗ ਜਾਂਦਾ ਹੈ ਤੇ ਉਸਦੇ ਅਗਲੇ ਸਾਲ ਦਾ ਉਹ ਪੈਸਾ ਹੋਰ ਜਮ੍ਹਾਂ ਕਰ ਸਕਦਾ ਹੈ।
ਜੀ।
ਇਹਦੇ ਵਿੱਚ ਇੱਕ ਲਿਮਟ ਬਣਾਈ ਗਈ ਹੈ ਸਰਕਾਰ ਨੇ ਵੀ ਡੇਢ ਲੱਖ ਰੁਪਇਆ ਵੱਧ ਤੋਂ ਵੱਧ ਜਮ੍ਹਾਂ ਕਰਨਾ ਹੁੰਦਾ ਇੱਕ ਸਾਲ 'ਚ।
ਹੂੰ। ਸਾਲ ਦੇ ਵਿੱਚ ਜੀ।
ਫਿਰ ਉਹਦੇ ਵਿੱਚ ਕੀ ਹੈ ਜੀ, ਇੱਕ ਨੌਕਰੀ ਪੇਸ਼ਾ ਵਾਸਤੇ ਜਾਂ ਆਪਾਂ ਟੈਕਸ ਪੇਅਰ ਵੀ ਅੱਜ ਕੱਲ੍ਹ, ਤਾਂ ਉਹਦੇ ਨਾਲ ਏਟੀ ਸੀ ਦੀ ਇੱਕ ਲਿਮਟ ਹੈ, ਉਹ ਵੀ ਉਹਦੇ ਨਾਲ ਆਪਣਾ ਮਾਪਿਓ, ਜਿਸ ਬੱਚੇ ਦਾ ਅਕਾਊਂਟ ਖੁੱਲ੍ਹਿਆ, ਉਸਦੇ ਮਾਤਾ ਪਿਤਾ ਉਸ ਏਟੀ ਸੀ ਨੂੰ ਭਾਰਤ ਸਰਕਾਰ ਦੇ ਟੈਕਸ ਟੈਕਸ ਪਰਪਸ ਵਾਸਤੇ ਆਪਣੀ ਵਰਤ ਸਕਦੇ ਆ।
ਜੀ। ਵਰਤ ਸਕਦੇ ਆ। ਬਹੁਤ ਅੱਛੇ।
ਉਸ ਤਰ੍ਹਾਂ ਕੇਵੀ ਇੱਕ ਕਿਸਾਨ ਵਿਕਾਸ ਪੱਤਰ ਹੈ ਜੀ, ਨੈਸ਼ਨਲ ਸੇਵਿੰਗਸ ਇੰਸਟੀਚਿਊਟ ਦੇ ਸਰਟੀਫਿਕੇਟਸ ਹੈ।
ਹੂੰ।
ਇਹ ਦੋਨੇ ਜਿਹੜੀਆਂ ਸਕੀਮਾਂ ਹੈ, ਪਹਿਲਾਂ ਤੁਹਾਨੂੰ ਪਤਾ ਹੀ ਹੋਵੇਗਾ ਵੀ ਇਹ ਇੱਕ ਪੱਤਰ ਦੀ ਤਰ੍ਹਾਂ ਮਿਲਦੇ ਸੀ, ਹੁਣ ਸਰਟੀਫਿਕੇਟ, ਹਾਂਜੀ।
ਜੀ। ਸਰਟੀਫਿਕੇਟ ਜਾਰੀ ਹੁੰਦੇ ਸੀ।
ਹੁਣ ਕੀ ਹੋ ਗਿਆ, ਇਹ ਪਾਸਬੁੱਕ ਦੀ ਰੂਪ ਚ ਮਿਲਦੇ ਆ।
ਜੀ।
ਸਕੀਮ ਉੱਦਾਂ ਹੀ ਹੈ ਪੰਜ ਸਾਲ ਦੀ ਤੇ ਨੌਂ ਸਾਲ ਸੱਤ ਮਹੀਨੇ।
ਠੀਕ ਹੈ।
ਵਿਆਜ ਇਹਦੇ ਵਿੱਚ ਵੀ ਬਹੁਤ ਵਧੀਆ ਜੀ, ਸਾਢੇ ਸੱਤ ਪਰਸੈਂਟ ਤੇ ਸੱਤ ਪੁਆਇੰਟ ਸੱਤ ਪਰਸੈਂਟ।
ਹੂੰ।
ਫਿਰ ਆ ਜਾਂਦਾ ਜੀ ਇੱਕ ਸੀਨੀਅਰ ਸਿਟੀਜ਼ਨ ਗਰੁੱਪ ਵਾਸਤੇ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ।
ਜੀ।
ਇਹਦੇ ਵਿੱਚ ਵਿਆਜ ਅੱਠ ਪੁਆਇੰਟ ਦੋ ਹੈ ਜੀ।
ਠੀਕ ਹੈ ਜੀ।
ਅੱਠ ਪੁਆਇੰਟ ਦੋ ਵਿਆਜ ਤੁਸੀਂ, ਸਰਕਾਰ ਨੇ ਪਿਛਲੇ ਸਾਲ ਤੋਂ ਇਹਦੇ ਵਿੱਚ ਵੀ ਲਿਮਟ ਵਧਾ ਕੇ ਪੰਦਰਾਂ ਲੱਖ ਤੋਂ ਤੀਹ ਲੱਖ ਰੁਪਇਆ ਇੱਕ ਲਿਮਟ ਵਧਾਤੀ ਹੈ। ਉਹਦੇ ਨਾਲ ਕੀ ਹੈ ਜੀ, ਸਾਰੀ ਅਮਾਉਂਟ ਜਦੋਂ ਬੰਦਾ ਸੱਠ ਸਾਲ ਤੋਂ ਬਾਅਦ ਰਿਟਾਇਰ ਹੁੰਦਾ ਹੈ ਜਾਂ ਉਹਦੇ ਕੋਲੇ ਕੋਈ ਅਮਾਉਂਟ ਹੈਗੀ ਹੈ ਜਿਹਦੇ ਨਾਲ ਉਹ ਸੱਠ ਸਾਲ ਤੋਂ ਬਾਅਦ ਉਸ ਅਮਾਉਂਟ ਨੂੰ ਜਮ੍ਹਾਂ ਕਰਕੇ ਅੱਠ ਪੁਆਇੰਟ ਦੋ ਵਿਆਜ ਨਾਲ, ਤੁਸੀਂ ਇਹ ਸੋਚੋ ਵੀ ਅੱਠ ਪੁਆਇੰਟ ਦੋ ਤੀਹ ਲੱਖ ਤੇ ਉਹ ਅੱਠ ਪੁਆਇੰਟ ਦੋ ਕਮਾਏਗਾ ਔਰ ਹਰ ਚੌਥੇ ਮਹੀਨੇ ਉਸ ਵਿਆਜ ਨੂੰ ਉਹ ਆਪਣੇ ਸੇਵਿੰਗ ਦੇ ਦੇ ਰੂਪ ਅਕਾਊਂਟ ਵਿੱਚ ਲੈ ਕੇ ਉਹਨੂੰ ਯੂਜ਼ ਕਰ ਸਕਦਾ ਜਾਂ ਉਸ ਅਕਾਊਂਟ ਨੂੰ ਆਪਣੇ ਜਮ੍ਹਾਂ ਵਿੱਚ ਹੀ ਰੱਖੇ ਤੇ ਚਾਰ ਪਰਸੈਂਟ ਸਰਕਾਰ ਤੋਂ ਉਸ ਦਾ ਵਿਆਜ ਹੋਰ ਕਮਾ ਸਕਦਾ ਹੈ।
ਜੀ ਹੂੰ ਜੀ। ਅਸੀਂ ਜੀ ਸਰ, ਅਸੀਂ ਗੱਲ ਕਰਨਾ ਚਾਹੁੰਦੇ ਹਾਂ ਇੰਸ਼ੋਰੈਂਸ ਸਕੀਮਾਂ ਦੀ ਵੀ, ਕਿਉਂਕਿ ਪੋਸਟ ਆਫਿਸ ਦੇ ਵਿੱਚ ਵੀ ਇੰਸ਼ੋਰੈਂਸ ਜਿਹੜੇ ਆ, life insurance ਜਿਹੜੇ ਆ, ਉਹ ਕੀਤੇ ਜਾਂਦੇ ਆ।
ਇਹ ਬੇਸਿਕ ਸਕੀਮਾਂ ਹਨ ਜਿਹੜੀਆਂ ਸਰ।
ਕੀ ਕੋਈ life insurance ਦੇ ਨਾਲ, life insurance ਬਾਰੇ ਤਾਂ ਦੱਸੋਗੇ ਹੀ, ਜੇ ਕੋਈ ਹੈਲਥ ਇੰਸ਼ੋਰੈਂਸ ਹੈ ਤਾਂ ਉਸ ਦਾ ਵੀ ਜ਼ਿਕਰ ਕਰੋ, ਤੇ ਹੋਰ ਕਿਸ ਕਿਸ ਤਰ੍ਹਾਂ ਇਨਵੈਸਟਰਸ ਆਉਂਦੇ ਆ ਤੁਹਾਡੇ ਕੋਲ ਇਨਵੈਸਟਮੈਂਟ ਕਰਨ?
ਅ, ਸਾਡੀ ਜਿੱਦੀ ਇੱਕ ਜਿਹੜੀ ਪੋਸਟਲ life insurance scheme ਹੈ, ਉੱਦਾਂ ਹੀ ਇਹ ਆਪਣੀ ਪਿੰਡਾਂ ਪੇਂਡੂ ਡਾਕ ਸੀ- ਜੀਵਨ ਬੀਮਾ ਵੀ ਕਿਹਾ ਜਾਂਦਾ ਹੈ।
ਜੀ।
ਇਹਦੇ ਵਿੱਚ ਕੀ ਹੈ ਜੀ, ਅ, ਲਗਭਗ ਜਿਹੜੇ ਪਿੰਡਾਂ ਦੇ ਵਿੱਚ ਤਾਂ ਸਾਰੇ ਹੀ ਆਪਾਂ ਕਵਰ, ਮਤਲਬ ਜਿਹੜਾ ਵੀ ਪਿੰਡ ਦਾ ਵਸਨੀਕ ਹੈ ਉਸ ਨੂੰ ਕਰਵਾ ਸਕਦਾ ਹੈ।
ਜੀ।
ਲੇਕਿਨ ਸ਼ਹਿਰਾਂ ਵਿੱਚ ਇੱਕ ਤਾਂ ਅ, ਤੁਸੀਂ ਇਹ ਸੋਚ ਸਕਦੇ ਹੋ ਵੀ ਇੱਕ ਤਾਂ ਇਹ ਜੋ ਵੀ ਕਰਮਚਾਰੀ ਵਰਗ ਹੈ ਉਹ ਕਰ ਸਕਦਾ ਜੀ। ਹੁਣ ਸਰਕਾਰ ਨੇ ਥੋੜ੍ਹਾ ਇਹਦਾ ਦਾਇਰਾ ਵਧਾਤਾ, ਡਾਕਟਰ, ਵਕੀਲ, ਪੇਸ਼ੇਧਾਰੀ ਜਿਹੜੇ ਵੀ ਹੈ, ਡਿਗਰੀ ਹੋਲਡਰਸ, ਡਿਪਲੋਮਾ ਹੋਲਡਰ ਔਰ ਗ੍ਰੈਜੂਏਟ ਲੈਵਲ ਦੇ ਬੱਚੇ ਵੀ ਉਸ 'ਚ ਕਰਵਾ ਸਕਦੇ।
ਠੀਕ ਹੈ ਜੀ। ਹੂੰ ਹੂੰ
ਜਿਹੜਾ ਵੀ ਆਪਣੀ ਇਨਕਮ ਦਾ ਸੋਰਸ ਬਣਾ ਕੇ ਉਸ ਬੀਮਾ ਪਾਲਿਸੀ ਨੂੰ ਲੈ ਸਕਦਾ ਹੈ।
ਜੀ। ਹੂੰ
ਇਹਦੇ ਵਿੱਚ ਜੇ ਆਪਾਂ ਇੱਕ ਲਿਮਟ, ਇੱਕ ਮਿਆਦੀ ਜਮ੍ਹਾਂ ਦੀ ਤਰ੍ਹਾਂ ਹੀ ਇੱਕ ਤਰ੍ਹਾਂ ਇਹਨੂੰ ਸੋਚਿਆ ਜਾ ਸਕਦਾ ਹੈ ਵੀ ਜਿਹੜੀ ਅਮਾਉਂਟ ਤੁਸੀਂ ਇੱਕ ਨਿਯਤ ਕਰ ਲਓਗੇ ਆਪਣੇ ਇੰਸ਼ੋਰੈਂਸ ਸੈਕਟਰ ਵਾਸਤੇ, ਉਸ ਨੂੰ ਮਹੀਨੇ ਦਾ ਮਹੀਨਾ ਦਰ ਆਪਾਂ ਜਮ੍ਹਾਂ ਕਰਨਾ ਹੈ।
ਜੀ। ਠੀਕ ਆ।
ਉਸ ਲਿਮਟ ਨੂੰ ਬਣਾ ਕੇ ਜੇ ਖੁਦਾ ਨਾ ਖਾਸਤਾ ਜੇ ਉਸ ਅਮਾਉਂਟ ਦੀ ਜ਼ਰੂਰਤ ਰੱਬ ਨਾ ਕਰੇ ਨਾ ਪਵੇ, ਪਰ ਕਿ ਇਹਦਾ ਇੱਕ ਜ਼ਰੂਰਤ ਇਹ ਹੈ ਵੀ ਤੁਹਾਡੀ ਉਹ ਲਾਈਫ ਇੰਸ਼ੋਰੈਂਸ ਦੀ ਤਰ੍ਹਾਂ ਕਵਰ ਹੋ ਜਾਂਦੀ ਹੈ।
ਹੂੰ ਜੀ।
ਸਾਰੀ ਅਮਾਉਂਟ ਤੁਹਾਨੂੰ life insurance ਦੇ ਅ, ਰੂਪ ਦੇ ਵਿੱਚ ਜਿੱਦਾਂ ਦੂਜੀਆਂ ਐਲ ਆਈ ਸੀ ਫਰਮਸ ਜਾਂ ਹੋਰ ਫਰਮਸ ਦਿੰਦੀਆਂ, ਉੱਦਾਂ ਪੋਸਟਲ ਦੀਆਂ।
ਹੂੰ
ਇਹਦਾ ਦਾਇਰਾ ਹੁਣ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਵਧਾਤਾ ਸਰਕਾਰ ਨੇ। ਪਹਿਲਾਂ ਕੀ ਸੀ ਜੀ, ਇਹ ਥੋੜ੍ਹੇ ਜਿਹੇ ਕਰਮਚਾਰੀ ਵਰਗ ਜਾਂ ਆਪਾਂ ਕਹਿ ਸਕਦੇ ਹਾਂ ਵੀ ਸਰਕਾਰੀ ਮੁਲਾਜ਼ਮ ਜਾਂ ਇਹਨਾਂ ਤੱਕ ਹੀ ਸੀਮਿਤ ਸੀ। ਹੁਣ ਇਸ ਨੂੰ ਥੋੜ੍ਹਾ ਜਿਹਾ ਦੋ ਸਾਲਾਂ ਤਿੰਨ ਸਾਲਾਂ ਤੋਂ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ ਵੀ ਜੋ ਵੀ ਇੱਕ ਗ੍ਰੈਜੂਏਟ ਲੈਵਲ ਦਾ ਬੱਚਾ ਆਪਣਾ ਕੋਈ ਅਰਨਿੰਗ ਹੈਂਡ ਹੈ, ਉਹਦੀ ਇੱਕ ਲਿਮਟ ਬਣ ਜਾਂਦੀ ਹੈ, ਉਸ ਤਰ੍ਹਾਂ ਉਹਨੂੰ ਕੰਟੀਨਿਊ ਕਰ ਸਕਦਾ ਹੈ ਤੇ ਆਪਣੇ ਉਹ ਪਾਲਿਸੀ ਦੇ ਬੈਨੀਫਿਟ ਲੈ ਸਕਦਾ।
ਠੀਕ ਹੈ ਜੀ। ਹੂੰ ਜੀ।
ਉੱਦਾਂ ਹੀ ਪੇਂਡੂ ਡਾਕ ਜੀਵਨ ਬੀਮਾ ਹੈ, ਉਹ ਪਿੰਡਾਂ ਦੇ ਵਸਨੀਕਾਂ ਵਾਸਤੇ ਹੈ, ਪੇਂਡੂ ਆਪਣੇ ਰਹਿਣ ਵਾਲੇ ਲੋਕਾਂ ਵਾਸਤੇ।
ਜੀ। ਹੂੰ
ਉਹਨਾਂ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੇ ਐਡਰੈਸ ਪ੍ਰੂਫ ਨਾਲ ਪੇਂਡੂ ਡਾਕਖਾਨਾ ਜੀਵਨ ਬੀਮਾ ਲੱਗ ਜਾਂਦੀ ਹੈ ਜੀ।
ਜੀ। ਹੂੰ
ਤੇ ਜੇ ਉਹ ਸ਼ਹਿਰ 'ਚ ਰਹਿ ਰਿਹਾ ਤੇ ਸ਼ਹਿਰ ਦੇ ਵਾਸਤੇ ਤੁਹਾਨੂੰ ਉਹਨਾਂ ਦੀਆਂ ਜਿਹੜੀਆਂ ਆਪਾਂ ਸਰਕਾਰੀ ਲਿਮਿਟਸ ਹੈ ਉਹਦੇ ਅਨੁਸਾਰ ਉਹ ਗ੍ਰੈਜੂਏਟ ਐਂਟਰੀ ਹੋਵੇ, ਡਾਕਟਰ, ਵਕੀਲ ਜਾਂ ਸਰਕਾਰੀ ਮੁਲਾਜ਼ਮ ਤਾਂ ਉਹਨੂੰ ਕਰਵਾ ਹੀ ਸਕਦੇ ਹਨ।
ਜੀ।
ਤੇ ਬਾਕੀ ਸਕੀਮਾਂ ਪੋਸਟਲ ਦੀਆਂ ਜੀ ਮੈਂ ਜਿਹੜੀ ਤੁਹਾਨੂੰ ਜ਼ਿਕਰ ਕਰ ਚੁੱਕਿਆ, ਲਗਭਗ ਇਹ ਸਕੀਮਾਂ ਹੀ ਹਨ।
ਹੂੰ
ਲੇਕਿਨ ਇਹ ਸਕੀਮਾਂ ਹੀ ਸਾਡੇ ਕੋਲ ਇੰਨੀਆਂ ਹਨ ਵੀ ਪਬਲਿਕ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਸਾਰਾ ਹੀ ਕਵਰ ਕੀਤਾ ਜਾ ਸਕੇ।
ਜੀ।
ਬੱਚੇ ਤੋਂ ਲੈ ਕੇ, ਮੈਂ ਜਿੱਦਾਂ ਦੱਸਿਆ ਹੀ ਹੈ ਵੀ ਬੱਚੇ ਤੋਂ ਲੈ ਕੇ ਇੱਕ ਸੱਠ ਸਾਲ ਦਾ ਬੰਦਾ ਪੋਸਟਲ ਆਫਿਸ ਆ ਕੇ ਹਰ ਇੱਕ ਸਕੀਮ ਨੂੰ ਅਵੇਲ ਕਰ ਸਕਦਾ ਹੈ।
ਹੂੰ
ਉਹ ਚਾਹੇ ਜਮ੍ਹਾਂ ਖਾਤਾ ਲਗਾ ਲਓ ਤੁਸੀਂ, ਪੰਜ ਸਾਲਾਂ ਦੀ ਸਕੀਮ ਲਗਾ ਲਓ, ਇੰਸ਼ੋਰੈਂਸ ਸੈਕਟਰ ਲਗਾ ਲਓ, ਉੱਦਾਂ ਹੀ ਉਹ ਸੀਨੀਅਰ ਸਿਟੀਜ਼ਨ ਅਕਾਊਂਟ ਕਰੇ।
ਜੀ ਜੀ ਸਰ, ਅਸੀਂ ਬੱਚਿਆਂ ਲਈ ਜਾਂ ਮਹਿਲਾਵਾਂ ਲਈ ਤੁਹਾਡੇ ਕੋਲੇ ਜਿਹੜੀਆਂ ਸਕੀਮਾਂ ਨੇ ਉਹਨਾਂ ਬਾਰੇ ਇੱਕ ਵਾਰ ਖਾਸ ਨਜ਼ਰ ਮਾਰਨੀ ਚਾਹਾਂਗੇ।
ਭਾਰਤ ਸਰਕਾਰ ਵੱਲੋਂ ਪਿਛਲੇ ਦੋ ਸਾਲ ਪਹਿਲਾਂ ਇੱਕ ਸਕੀਮ ਚਲਾਈ ਗਈ ਸੀ, ਜਿਹਦੇ ਵਿੱਚ ਇੱਕ ਸਕੀਮ ਦੇ ਵਿੱਚ ਇੱਕ ਲਿਮਟ ਬਣਾਈ ਗਈ ਸੀ ਵੀ ਦੋ ਸਾਲ ਦੇ ਵਿੱਚ ਇੱਕ ਅਕਾਊਂਟ ਖੋਲ੍ਹਿਆ ਜਾਏਗਾ।
ਜੀ। ਹੂੰ
ਉਹਦੇ ਵਿੱਚ ਸਰਕਾਰ ਨੇ ਇਸ ਇਕੱਤੀ ਮਾਰਚ ਨੂੰ ਸਕੀਮ ਨੂੰ ਥੋੜ੍ਹਾ ਜਿਹਾ ਸ਼ਾਇਦ ਫਿਲਹਾਲ ਕਰਕੇ ਬੰਦ ਕੀਤਾ ਗਿਆ, ਵਿਡਰਾਲ ਕੀਤਾ ਗਿਆ।
ਵਿਡਰਾ ਕਰ ਲਿਆ ਜੀ।
ਉਹ ਸਕੀਮ ਵੀ ਇੱਕ ਅੱਛੀ ਸਕੀਮ ਸੀ, ਉਹਦੇ ਵਿੱਚ ਵਿਆਜ ਬਹੁਤ ਵਧੀਆ ਸੀ। ਉਹਦੇ ਵਿੱਚ ਇੱਕ ਬੱਚੇ ਕੋਈ ਵੀ ਬੱਚੀ ਜਾਂ ਔਰਤ ਵੱਲੋਂ ਅਕਾਊਂਟ ਖੋਲ੍ਹਣਾ ਸੀ, ਉਸ ਅਕਾਊਂਟ ਨੂੰ ਉਸ ਅਕਾਊਂਟ ਨੂੰ ਉਸ ਦੋ ਸਾਲ ਬਾਅਦ ਬੰਦ ਕਰਵਾਉਣਾ ਜੀ।
ਠੀਕ ਹੈ ਜੀ।
ਉਹਦੇ ਨਾਲ ਉਸ ਜਿਹੜੀ ਅਮਾਊਂਟ ਹੈ ਲਗਭਗ ਇੱਕ ਲੱਖ ਦਾ ਉਹਨੂੰ ਸੋਲਾਂ ਹਜ਼ਾਰ ਰੁਪਏ ਵਿਆਜ ਮਿਲਿਆ ਜੀ। ਤੇ ਹੁਣ ਇਕੱਤੀ ਮਾਰਚ ਤੋਂ ਹਜੇ ਉਹ ਲਾਗੂ ਨਹੀਂ ਹੈ। ਦੇਖੋ ਸਰਕਾਰ ਜੇ ਉਸ ਨੂੰ ਕੰਟੀਨਿਊ ਕਰਦੀ ਹੈ ਤਾਂ ਫਿਰ ਸ਼ਾਇਦ ਲੇਡੀਜ਼ ਵਾਸਤੇ ਜਾਂ ਬੱਚਿਆਂ ਵਾਸਤੇ ਉਹ ਸਕੀਮ ਹੋਰ ਫਾਇਦੇਮੰਦ ਬਣੀ।
ਜੀ। ਸੋ ਬਹੁਤ ਅੱਛੀ ਜਾਣਕਾਰੀ ਤੁਸੀਂ ਸਾਨੂੰ ਦਿੱਤੀ ਹੈ ਇਸ ਬਾਬਤ। ਤੇ ਪੋਸਟ ਆਫਿਸ ਦੇ ਵਿੱਚ ਸੇਵਿੰਗਸ ਨੂੰ ਲੈ ਕੇ ਜਾਂ ਜਿਹੜਾ ਅਮਲਾ ਫੈਲਾ ਹੁੰਦਾ ਹੈ, ਅਸੀਂ ਉਹਦੀ ਵੀ ਗੱਲ ਕਰਨੀ ਚਾਹਾਂਗੇ। ਬੜੀ ਵਾਰੀ ਭੀੜ ਭੜੱਕਾ ਦਾ ਸੋਚ ਕੇ ਹੀ ਲੋਕ ਜਿਹੜੇ ਉਹ ਨਹੀਂ ਆਉਂਦੇ, ਪਰ ਹੁਣ ਸੁਵਿਧਾਵਾਂ ਕਿਸ ਤਰ੍ਹਾਂ ਦੀਆਂ ਨੇ, ਇਨਫਰਾਸਟ੍ਰਕਚਰ ਕਿਸ ਤਰ੍ਹਾਂ ਦਾ ਹੈ, ਕੀ ਕੁਝ ਨਵਾਂ ਹੈ ਤੁਹਾਡੇ ਕੋਲੇ, ਉਸ ਬਾਰੇ ਵੀ ਜਾਣਕਾਰੀ ਦੇ ਦਿਓ ਜੀ।
ਦੇਖੋ ਜੀ, ਪੋਸਟ ਆਫਿਸ ਇੱਕ ਬਹੁਤ ਹੀ ਪੁਰਾਣਾ ਅਦਾਰਾ ਹੈ, ਜਿਹੜਾ ਕਿ ਮਤਲਬ ਕਿ ਤੁਸੀਂ ਇਹ ਸੋਚੋ ਵੀ ਪੁਰਾਣੇ ਤੋਂ ਪੁਰਾਣਾ ਪੈਸਾ ਵੀ ਪੋਸਟ ਆਫਿਸ 'ਚ ਪਿਆ।
ਜੀ। ਹੂੰ
ਹੁਣ ਤਾਂ ਸਰਕਾਰ ਨੇ ਸਕੀਮਾਂ ਚੇਂਜ ਕਰਤੀਆਂ, ਤੁਸੀਂ ਆਪਣੇ ਦਸ ਪੁਰਾਣੇ ਖਾਤੇ ਨੂੰ ਲਿਆਓ, ਚੈੱਕ ਕਰਵਾਓ, ਉਸ ਖਾਤੇ ਦਾ ਕੇ ਵਾਈ ਸੀ ਦੁਬਾਰਾ ਕਰਵਾ ਕੇ ਖਾਤੇ ਨੂੰ ਚੈੱਕ ਕੀਤਾ ਜਾਂਦਾ ਹੈ।
ਜੀ।
ਸਰਕਾਰੀ ਦਫ਼ਤਰ ਜਿੱਦਾਂ ਜਿਸ ਤਰ੍ਹਾਂ ਵੀ ਉਹ ਜਿਸ ਦਫ਼ਤਰ 'ਚ ਵੀ ਉਹ ਖਾਤਾ ਸਟੈਂਡ ਕਰਦਾ, ਪਹਿਲਾਂ ਉਹਨੂੰ ਚੈੱਕ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਸਕੀਮ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ।
ਜੀ। ਹੂੰ
ਪੈਸੇ ਕਿੰਨੇ ਵੀ ਪੁਰਾਣੇ ਪਏ ਹੋਣ, ਉਸ ਪੈਸੇ ਨੂੰ ਪਹਿਲਾਂ ਜਾਂਚ ਕੀਤੀ ਜਾਂਦੀ ਹੈ, ਫਿਰ ਉਹਦੀ ਬਣਦੀ ਕਾਰਵਾਈ ਅਨੁਸਾਰ ਕਾਰਵਾਈ, ਮਤਲਬ ਤੁਸੀਂ ਇਹ ਕਹਿ ਸਕਦੇ ਹੋ ਉਹਦੇ ਰੀਸੈਂਟ ਆਧਾਰ ਕਾਰਡ, ਪੈਨ ਕਾਰਡ ਲਏ ਜਾਂਦੇ ਹਨ ਜਮ੍ਹਾਂ ਕਰਤਾ ਦੇ, ਉਹਦੀ ਫਾਰਮੈਲਿਟੀਜ਼ ਕਰਵਾਈ ਜਾਂਦੀਆਂ ਹਨ, ਤੋਂ ਪੈਸੇ ਨੂੰ ਜਿਸ ਤਰੀਕੇ ਨਾਲ ਵੀ ਦਿੱਤਾ ਜਾ ਸਕਦਾ।
ਜੀ। ਹੂੰ
ਸਰਕਾਰ ਇਹ ਸੋਚਦੀ ਹੈ ਵੀ ਕੋਈ ਵੀ ਪੈਸਾ ਪੋਸਟ ਆਫਿਸ 'ਚ, ਤੁਹਾਨੂੰ ਪਤਾ ਹੀ ਹੋਏਗਾ ਪਿੱਛੇ ਜੇ ਇੱਕ ਅੰਕੜਾ ਆਇਆ ਸੀ ਵੀ ਪੋਸਟ ਆਫਿਸ ਬਹੁਤ ਜ਼ਿਆਦਾ ਅਨਕਲੇਮ ਅਮਾਊਂਟ ਪਈਆਂ ਹਨ।
ਜੀ।
ਉਸ ਉਸ ਅਨਕਲੇਮ ਅਮਾਊਂਟ ਨੂੰ ਘਟਾਉਣ ਵਾਸਤੇ ਸਰਕਾਰ ਨੇ ਇੱਕ ਸਪੈਸ਼ਲ ਇਨੀਸ਼ੀਏਟਿਵ ਕੀਤਾ, ਫਰੀਜ਼ ਅਕਾਊਂਟ ਸਿਸਟਮ ਹੁੰਦਾ ਉਹ।
ਹੂੰ ਜੀ।
ਉਹਦੇ ਵਿੱਚ ਕੀ ਹੈ, ਅਕਾਊਂਟ ਨੂੰ ਪਹਿਲਾਂ ਹੀ ਸਰਕਾਰ ਨੇ ਕਿਹਾ ਵੀ ਕੋਈ ਉਸ ਨੂੰ ਕੋਈ ਦੁਰਵਰਤੋਂ ਨਾ ਹੋ ਸਕੇ ਜਾਂ ਕੋਈ ਕੋਈ ਗਲਤ ਆਪਣੇ ਡਾਕੂਮੈਂਟ ਪੇਸ਼ ਕਰਕੇ ਨਾ ਕਢਾ ਸਕੇ।
ਠੀਕ ਹੈ ਜੀ। ਹੂੰ
ਉਸ ਚੀਜ਼ ਨੂੰ ਥੋੜ੍ਹਾ ਸਟ੍ਰੀਮਲਾਈਨ ਕਰਕੇ ਵੀ ਉਸ ਸਕੀਮ ਦੇ ਅਨੁਸਾਰ ਵੀ ਸਾਰੇ ਅਕਾਊਂਟਾਂ ਵਿੱਚ ਉਹਨੂੰ ਫਰੀਜ਼ ਕਰਤਾ ਜਾਂਦਾ, ਉਸ ਨੂੰ ਅਨਫਰੀਜ਼ ਕਰਾਉਣ ਦਾ ਥੋੜ੍ਹਾ ਜਿਹਾ ਪ੍ਰੋਸੈਸ ਹੈ। ਵਿਭਾਗੀ ਤੌਰ ਤੇ ਉਸ ਤੇ ਥੋੜ੍ਹੇ ਜਿਹੇ ਕਾਰਵਾਈ ਹੈ, ਉਸ ਨੂੰ ਕਾਰਵਾਈ ਨੂੰ ਪੂਰਾ ਕਰਕੇ ਬੰਦਾ ਕਦੇ ਵੀ ਕਿੰਨੇ ਵੀ ਪੁਰਾਣੇ ਪੈਸੇ ਨੂੰ ਆਪਣੇ ਨੂੰ ਤਰੀਕੇ ਨਾਲ ਉਹਨੂੰ ਕਢਵਾ ਸਕਦਾ ਹੈ।
ਜੀ।
ਹਾਂਜੀ, ਸਕੀਮਾਂ ਅਨੁਸਾਰ ਜੇ ਤੁਸੀਂ ਕਹਿ ਸਕਦੇ ਹੋ ਵੀ ਫਰਕ ਜਾਂ ਟਾਈਮ ਲੱਗਦਾ ਹੈ, ਉਹ ਇੱਕ ਇੱਦਾਂ ਕਹਿ ਸਕਦੇ ਹਾਂ ਵੀ ਕੁਛ ਸਾਡੇ ਕੀ ਹੈ ਜਿਹੜਾ ਜਿਹੜਾ ਮੇਨ ਸਾਡਾ ਡਿਫਰੈਂਸ ਇਹ ਹੋਇਆ ਜੀ, ਸਾਡਾ ਸਾਰਾ computerise time to time phase wise ਹੋਇਆ।
ਹੂੰ
ਉਹਦੇ ਨਾਲ ਕੀ ਹੈ ਜੀ, ਸਾਡਾ ਸਿਸਟਮ ਥੋੜ੍ਹਾ ਜਿਹਾ ਬੈਂਕਾਂ ਤੋਂ ਫਰਕ ਰਹਿ ਜਾਂਦਾ ਹੈ, ਜਿਸ ਕਰਕੇ ਪਬਲਿਕ ਨੂੰ ਥੋੜ੍ਹੀ ਜਿਹੀ ਕਹਿ ਸਕਦੇ ਹਾਂ ਅਸੁਵਿਧਾ ਹੁੰਦੀਆਂ ਵਾ।
ਜੀ ਬਿਲਕੁਲ, ਅਸੁਵਿਧਾ ਹੁੰਦੀ ਹੈ।
ਉਹਨਾਂ ਅਸੁਵਿਧਾ ਨੂੰ ਅਸੀਂ ਟਾਈਮ ਟੂ ਟਾਈਮ ਜਿੱਦਾਂ ਆਪਾਂ ਨੂੰ ਕਸਟਮਰ ਦੇ ਇਨਪੁਟਸ ਆਉਂਦੇ ਹਨ, ਉਹਦੇ ਹਿਸਾਬ ਨਾਲ ਅਸੀਂ ਸਾਰੀ ਚੀਜ਼ਾਂ ਦੂਰ ਕਰਦੇ ਹਾਂ, ਪਰੇਸ਼ਾਨੀਆਂ ਦੂਰ ਕਰਦੇ ਹਾਂ, ਤਾਂ ਜੋ ਕਸਟਮਰ ਨੂੰ ਕਿਸ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਆਵੇ ਜਮ੍ਹਾਂ ਕਰਾਉਣ, ਕਿਸੇ ਸਕੀਮ ਨੂੰ ਲੈਣ, ਕਿਸੇ ਸਕੀਮ ਨੂੰ ਚਲਾਉਣ ਵਾਸਤੇ, ਤੇ ਆਪਾਂ ਉਹ ਕਸਟਮਰ ਦੀ ਓਰੀਐਂਟਡ ਵਾਸਤੇ ਹੀ ਸਾਰੇ ਕੰਮ ਕਰਦੇ ਹਾਂ।
ਜੀ ਜੀ। ਰਾਜਕੁਮਾਰ ਜੀ, ਜੋ ਖਾਤੇ ਨਾਲ ਸੰਬੰਧਿਤ ਏ ਟੀ ਐਮ ਤੇ ਆਨਲਾਈਨ ਬੈਂਕਿੰਗ ਦੀਆਂ ਸੁਵਿਧਾਵਾਂ ਹੈ, ਉਹ ਕਿੰਨੀ ਕੁ ਇਫੈਕਟਿਵ ਹੈ ਪੋਸਟ ਆਫਿਸ ਦੇ ਵਿੱਚ, ਜੇਕਰ ਅਸੀਂ ਖਾਤਾ ਖੁਲਾ ਕੇ ਇਹ ਸਰਵਿਸਿਜ਼ ਪੋਸਟ ਆਫਿਸ ਤੋਂ ਲੈਂਦੇ ਹਾਂ ਤਾਂ?
ਹਾਂਜੀ, ਇਹਦੇ ਵਿੱਚ ਜਨਾਬ ਮੈਂ ਇਹ ਜੋੜਨਾ ਚਾਹਾਂਗਾ, ਪੀਪੀਐਫ ਖਾਤਾ ਜੇ ਮੰਨ ਲੀਜੀਏ ਆਪਾਂ ਵੀ ਪੀਪੀਐਫ ਖਾਤਾ ਕਿਸੇ ਦਾ ਖੋਲ੍ਹਿਆ ਹੋਇਆ ਜੀ, ਹੁਣ ਕਸਟਮਰ ਜਿਹੜਾ ਪੋਸਟ ਆਫਿਸ 'ਚ ਪੀਪੀਐਫ ਖਾਤਾ ਖੁਲਾਉਂਦਾ ਹੈ, ਉਹ ਸੋਚਦਾ ਵੀ ਪੋਸਟ ਆਫਿਸ ਦਾ ਖਾਤਾ ਪੀਪੀਐਫ ਬੈਂਕ ਨਾਲ ਨਹੀਂ ਜੁੜਦਾ।
ਹੂੰ ਜੀ।
ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਇੱਕ ਚਾਨਣਾ ਪਾਉਣਾ ਚਾਹਾਂਗਾ। ਪੀਪੀਐਫ ਦਾ ਖਾਤਾ, ਹੁਣ ਤੁਸੀਂ ਇਹ ਸੋਚੋ ਜੇ ਤੁਹਾਡੇ ਬੈਂਕ ਦੇ ਅੱਜ ਕੱਲ੍ਹ ਤੁਸੀਂ ਇਹ ਸੋਚ ਸਕਦੇ ਹੋ ਵੀ ਜੇ ਦਸ ਬੰਦੇ ਬੈਂਕਿੰਗ ਸੈਕਟਰ 'ਚ ਦਸੇ ਬੰਦੇ ਆਨਲਾਈਨ ਬੈਂਕਿੰਗ ਚਲਾ ਰਹੇ, ਉਹਦੇ ਵਿੱਚ ਕੀ ਹੈ, ਥੋੜ੍ਹਾ ਜਿਹਾ ਸਟੱਡੀ ਕਰਨ ਦੀ ਲੋੜ ਹੈ।
ਜੀ।
ਆਨਲਾਈਨ ਖਾਤੇ ਨਾਲ ਸਾਡੇ ਪੀਪੀਐਫ ਖਾਤੇ ਨੂੰ ਜੋੜਿਆ ਜਾ ਸਕਦਾ ਹੈ।
ਜੀ।
ਉਹਨੂੰ ਸਾਡੀ ਕਿਸੇ ਵੀ ਲਾਈਨ ਜਾਂ ਕਿਸੇ ਸ਼ਾਖਾ 'ਚ ਖੜ੍ਹਨ ਦੀ ਲੋੜ ਨਹੀਂ।
ਹੂੰ
ਆਪਣੇ ਖਾਤੇ ਨੂੰ ਉਹ ਉਸ ਬੈਨੀਫਿਸ਼ਰੀ 'ਚ ਐਡ ਕਰਕੇ ਨੈਫਟ ਦੇ ਟ੍ਰਾਂਜੈਕਸ਼ਨ ਰੂਪ ਦੇ ਅਨੁਸਾਰ ਉਹ ਥੋੜ੍ਹੀ ਜਿਹੀ ਗਾਈਡਲਾਈਨਸ ਹੈ, ਉਸ ਗਾਈਡਲਾਈਨਸ ਦੇ ਅਨੁਸਾਰ ਉਹਨੂੰ ਜੋੜ ਕੇ ਤੇ ਕਿਤੇ ਵੀ ਬੈਠਾ ਉਹ ਪੀਪੀਐਫ ਖਾਤੇ ਨੂੰ ਆਪਣੇ ਨੂੰ ਕੰਟੀਨਿਊ ਰੱਖ ਸਕਦਾ ਹੈ।
ਹੂੰ ਜੀ ਜੀ।
ਉਹਨੂੰ ਕਿਸੇ ਲਾਈਨ ਜਾਂ ਕਿਸੇ ਪੋਸਟ ਆਫਿਸ ਆਉਣ ਦੀ ਲੋੜ ਨਹੀਂ। ਹਾਂਜੀ, ਇੱਕ ਬੇਸ ਉਹਦਾ ਇਹ ਹੈ ਜੀ, ਆਧਾਰ ਕਾਰਡ, ਪੈਨ ਕਾਰਡ ਤੇ ਮੋਬਾਈਲ ਨੰਬਰ ਤੁਹਾਡੇ ਖਾਤੇ 'ਚ ਜੁੜਿਆ ਹੋਵੇ, ਤਾਂ ਜੋ ਤੁਹਾਨੂੰ ਉਹਦੀ ਤੁਰੰਤ ਇਨਫੋਰਮੇਸ਼ਨ ਮਿਲਦੀ ਰਹੇ ਕਿ ਤੁਸੀਂ ਉਸ 'ਚ ਪੈਸਾ ਜਮ੍ਹਾਂ ਕੀਤਾ ਹੈ ਤਾਂ ਕਿੰਨਾ ਜਮ੍ਹਾਂ ਕੀਤਾ ਹੈ ਅਤੇ ਉਸ ਦੀ ਕੀ ਵੈਲਿਡਿਟੀ ਹੈ, ਤੇ ਨਾਲੇ ਤੁਹਾਨੂੰ ਉਹਦੇ ਅਕਾਊਂਟ ਦੀ ਸਾਰੀ ਇਨਫੋਰਮੇਸ਼ਨ ਤੁਹਾਡੇ ਅਕਾਊਂਟ 'ਚ।
ਹੂੰ
ਵੈਸ ਵੈਸੇ ਤਾਂ ਸਰਕਾਰ ਨੇ ਇੱਕ ਜ਼ਰੂਰੀ ਕਰਤਾ ਵੀ ਹਰ ਬੰਦੇ ਨੂੰ ਹਰ ਸਕੀਮ ਦਾ ਮੈਸੇਜ ਜਾਂਦਾ, ਉਸ ਮੈਸੇਜ ਨਾਲ ਬੰਦਾ ਕਲੀਅਰ ਹੋ ਜਾਂਦਾ।
ਜੀ। ਬਿਲਕੁਲ।
ਮੈਸੇਜ ਮੇਰਾ ਕਹਿਣ ਦਾ ਮਤਲਬ ਇਹੀ ਹੈ, ਮੈਸੇਜ ਤਦੇ ਜਾਏਗਾ ਜੇ ਬੰਦੇ ਦੇ ਆਧਾਰ ਕਾਰਡ, ਪੈਨ ਕਾਰਡ ਤੇ ਮੋਬਾਈਲ ਨੰਬਰ ਖਾਤੇ 'ਚ ਜੁੜੇ ਹੋਣ।
ਜੀ ਬਿਲਕੁਲ। ਸੋ ਇਹ ਕੇ ਵਾਈ ਸੀ ਜਿਹੜੀ ਹੈ ਬੈਂਕਾਂ ਵਾਂਗੂ ਇੱਥੇ ਵੀ ਤੁਹਾਨੂੰ ਕਰਵਾਉਣੀ ਹੀ ਪਵੇਗੀ। ਬੜੀ ਬਿਹਤਰੀਨ ਜਾਣਕਾਰੀ ਰਾਜਕੁਮਾਰ ਜੀ ਤੁਸੀਂ ਸਾਨੂੰ ਦਿੱਤੀ।
ਹਾਂਜੀ ਸਰ,
ਇਹ ਜਾਣਕਾਰੀ ਸਾਡੇ ਦਰਸ਼ਕਾਂ ਦੇ ਬੜੀ ਕੰਮ ਆਵੇਗੀ ਤੇ ਉਹ ਆਉਣਗੇ, ਤੁਹਾਡੀ ਵੀ ਮਦਦ ਜ਼ਰੂਰ ਲੈਣਗੇ ਜਦੋਂ ਕਿਤੇ ਲੋੜ ਪਈ। ਬਠਿੰਡਾ ਦੇ post office, head post office ਦੇ ਵਿੱਚ ਰਾਜਕੁਮਾਰ ਜੀ ਬੈਠਦੇ ਨੇ, ਸੋ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਇਹ ਜੋ ਸੁਵਿਧਾਵਾਂ ਇਹਨਾਂ ਨੇ ਦੱਸੀਆਂ ਉਹਨਾਂ ਦਾ ਫਾਇਦਾ ਚੁੱਕ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।